2015 ਦੇ ਵਿੱਚ ਤੋਂ ਪਹਿਲਾਂ ਬਰਗਾੜੀ ਦੇ ਵਿੱਚ ਇੱਕ ਦੀਵਾਨ ਲੱਗਿਆ ਸੀ ਹਰਜਿੰਦਰ ਸਿੰਘ ਮਾਝੀ ਦਾ। ਜਿਸ ਤਰ੍ਹਾਂ ਮਾਝੀ ਨੇ ਬਿਆਨ ਦਿੱਤਾ ਸੀ ਕਿ ਉਸਨੇ ਜਿਹੜਾ ਗੁਰੂ ਘਰ ਦੇ ਲੜ ਲੱਗਣ ਲਈ ਤੇ ਹੋਰ ਜਿਹੜੀ ਉਹਨੇ ਕਥਾਵਾਚਕ ਕੀਤੀ ਸੀ, ਤਾਂ ਉੱਥੇ ਪ੍ਰੇਮੀਆਂ ਨੇ ਕੀ ਕੀਤਾ, ਵੱਡੀ ਗਿਣਤੀ ਦੇ ਵਿੱਚ ਪ੍ਰੇਮੀ ਉੱਥੇ ਹਾਜ਼ਰ ਸੀ, ਉਹ ਵੀ ਸੁਣ ਰਹੇ ਸੀ ਦੀਵਾਨ ਨੂੰ। ਤਾਂ ਉਹਨਾਂ ਨੇ ਜਦੋਂ ਦੀਵਾਨ ਸੁਣਨ ਚੱਲਦੇ ਦੇ ਵਿੱਚ ਹੀ ਵੱਡੀ ਪੱਧਰ ਤੇ ਜਿਹੜੇ ਉਹਨਾਂ ਨੇ ਲੌਕਟ ਸੀ, ਆਪਦੇ ਗਲੀਆਂ ਨਾਲੀਆਂ ਦੇ ਵਿੱਚ ਜਿਹੜੇ ਸਰਸਾ ਸਾਧ ਦੇ ਜਿਹੜੇ ਲੌਕਟ ਜਿਹਾ ਪਾਇਆ ਹੁੰਦਾ ਏਕਾ ਜਿਹਾ, ਉਹ ਸੁੱਟਣੇ ਸ਼ੁਰੂ ਕਰ ਦਿੱਤੇ। ਵੱਡੀ ਪੱਧਰ ਤੇ ਜਿਹੜਾ ਉੱਥੇ ਵਾਪਰਿਆ ਗਾ। ਉਸ ਤੋਂ ਬਾਅਦ ਫਿਰ ਆ ਜਿਹੜਾ ਉੱਥੇ ਦੱਸਿਆ ਜਾਂਦਾ ਗਾ ਡੇਰਾ ਮੁਖੀ ਨੂੰ ਹਨੀਪ੍ਰੀਤ ਵੀ ਮੌਜੂਦ ਆ। ਇਹ ਬਿਆਨ ਨੇ ਜਿਹੜਾ ਪ੍ਰਦੀਪ ਕਲੇਰ ਨੇ ਦਿੱਤੇ ਨੇ। ਇਹ ਕਹਿੰਦਾ ਉੱਥੇ ਮੈਂ ਦਿੱਲੀ ਜਾਣਾ ਸੀ, ਪਰ ਮੈਨੂੰ ਦਿੱਲੀ ਜਾਣ ਤੋਂ ਪਹਿਲਾਂ ਇਹ ਕਹਿ ਦਿੱਤਾ ਸੀ ਕਿ ਇੱਕ ਜ਼ਰੂਰੀ ਜਿਹੜੀ ਮੀਟਿੰਗ ਆ ਉਹ ਅਸੀਂ ਬੁਲਾ ਰਹੇ ਹਾਂ। ਇਹ ਦੱਸ ਰਿਹਾ ਪ੍ਰਦੀਪ ਕਲੇਰ ਕਿ 39 40 ਜਾਣੇ ਨੇ ਜਿਹੜੇ ਇਹਨੂੰ ਮੁਖੀ ਵੀ ਬਣਾਇਆ ਗਿਆ, ਉਸ ਮੀਟਿੰਗ ਦੇ ਵਿੱਚ ਭਾਗ ਲਿੱਤਾ, ਜਿੱਥੇ ਹਨੀਪ੍ਰੀਤ, ਗੁਰਮੀਤ ਰਾਮ ਰਹੀਮ, ਅਰਸ਼ ਧੂਰੀ ਤੇ ਪ੍ਰਦੀਪ ਬਰੇਟਾ ਅਤੇ ਹੋਰ ਜਿਹੜਾ ਇੱਕ ਬਿੱਟੂ ਸੀ ਜਿਹੜਾ ਜੇਲ੍ਹ ਦੇ ਵਿੱਚ ਜਿਹਨੂੰ ਮਾਰ ਦਿੱਤਾ ਸੀ, ਅਤੇ ਹੋਰ ਜਿਹੜੇ ਦੋ ਚਾਰ ਭਗੌੜੇ ਨੇ, ਕਾਫੀ ਜਿਹੜੇ 30 40 ਦੇ ਕਰੀਬ ਜਿਹੜੇ ਉੱਥੇ ਬੰਦੇ ਪਹਿਲੇ ਮੌਜੂਦ ਸੀ। ਤਾਂ ਇਹਨੇ ਦੱਸਿਆ, ਪ੍ਰਦੀਪ ਕਲੇਰ ਨੇ ਦੱਸਿਆ ਕਿ ਹਨੀਪ੍ਰੀਤ ਇਹ ਕਹਿ ਰਹੀ ਸੀ ਕਿ ਸਾਡੇ ਗੁਰੂ ਦੀ ਜਿਹੜੀ, ਸਾਡੇ ਮਹਾਰਾਜ ਜੀ, ਸਾਡੇ ਪਿਤਾ ਦੀ, ਇਹ ਹਨੀਪ੍ਰੀਤ ਦੇ ਬੋਲ ਨੇ ਕਿ ਸਾਡੇ ਪਿਤਾ ਦੀ ਇਹਨਾਂ ਨੇ ਬੇਅਦਬੀ ਕੀਤੀ ਆ ਸਿੱਖਾਂ ਨੇ, ਤੇ ਅਸੀਂ ਇਹਦਾ ਬਦਲਾ ਹੁਣ ਕਿਸ ਤਰ੍ਹਾਂ ਲਈਏ। ਤਾਂ derasachasauda ਜਿਹੜਾ ਆਪਣੇ ਆਪ ਨੂੰ ਸੱਚਾ ਸੌਦਾ ਦੱਸਦਾ ਹੈ ਤਾਂ ਝੂਠਾ ਸੌਦਾ ਉਹ, ਜਿਹਨੇ ਕਿਹਾ ਕਿ ਹੁਣ ਇਹਦਾ ਬਦਲਾ ਕਿਸ ਤਰ੍ਹਾਂ ਲਿਆ ਜਾਵੇ। ਤਾਂ ਹਨੀਪ੍ਰੀਤ ਨੇ ਕਿਹਾ ਕਿ ਇਹਨਾਂ ਦਾ ਬਦਲਾ ਦਾ ਇੱਕੋ ਇੱਕ ਮਕਸਦ ਆ, ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਕੀਤੀ ਜਾਵੇ, ਤਾਂ ਜਾ ਕੇ ਇਹ ਜਿਹੜੇ ਹੈਗੇ ਨੇ ਦੀਵਾਨ ਨਾ ਲਾਉਣ, ਤਾਂ ਸਿੱਖ ਜਿਹੜੇ ਕਿ ਇਹ ਉਲਝ ਕੇ ਰਹਿ ਜਾਣਗੇ, ਤਾਂ ਲੋਕਾਂ ਨੇ ਜਿਹੜਾ ਆਪਣਾ ਡੇਰੇ ਬਾਅਦ ਜਿਹੜੇ ਕਦਮ ਨੇ ਉਹ ਨਹੀਂ ਹੋਣਗੇ। ਪਰ ਹੋਇਆ ਇਸ ਦੇ ਉਲਟ। ਪਰ ਜਿਸ ਤਰ੍ਹਾਂ ਉਹਨਾਂ ਦੀ ਡਿਊਟੀ ਲਾ ਦਿੱਤੀ, ਪ੍ਰਦੀਪ ਕਲੇਰ ਕਹਿੰਦਾ ਮੈਂ ਉਸ 40 ਮੈਂਬਰੀ ਦਾ ਜਿਹੜਾ ਹੈਗਾ ਸੀ ਪ੍ਰਬੰਧਕ ਜਿਹੜਾ ਮੈਨੂੰ ਲਾਇਆ ਗਿਆ 1987 ਦੇ ਵਿੱਚ, ਕਹਿੰਦਾ ਮੈਂ ਡੇਰੇ ਦੇ ਨਾਲ ਜੁੜਿਆ ਸੀ। ਤੇ ਹਨੀਪ੍ਰੀਤ ਤੋਂ ਇਲਾਵਾ ਜਿਹੜੇ 40 ਜਾਣੇ ਸੀ, ਕੁਝ ਤਾਂ ਜਿਹੜੇ ਅਜੇ ਦੋ ਚਾਰ ਭਗੌੜੇ ਨੇ, ਜਿਵੇਂ ਹਰਸ਼ ਧੂਰੀ ਹੋ ਗਿਆ, ਪ੍ਰਦੀਪ ਬਰੇਟਾ ਹੋ ਗਿਆ, ਜਿਵੇਂ ਹੁਣ ਪ੍ਰਦੀਪ ਕਲੇਰ ਨੂੰ ਜਿਹੜਾ ਫੜ ਲਿੱਤਾ, ਇਹਨੇ ਸਾਰਾ ਕੁਝ ਜਿਹੜਾ ਹਾਈ ਕੋਰਟ ਦੇ ਵਿੱਚ ਦੱਸ ਦਿੱਤਾ ਕਿ ਅਸੀਂ ਕਿੱਥੋਂ ਕਿੱਥੋਂ ਗੁਰੂ ਗ੍ਰੰਥ ਸਾਹਿਬ ਨੂੰ ਚੱਕਿਆ, ਚੋਰੀ ਕੀਤਾ, ਕਿੱਥੇ ਜਾ ਕੇ ਉਹਨੂੰ ਦੱਬਿਆ ਧਰਤੀ ਦੇ ਵਿੱਚ। ਤਾਂ ਫਿਰ ਪੁਲਿਸ ਨੇ ਬਾਅਦ ਵਿੱਚ ਇਹ ਸਾਰਾ ਕੁਝ ਜਿਹੜਾ ਮਾਮਲਾ ਕਢਵਾਇਆ ਵੀ ਆ। ਪਰ ਇਹ ਪ੍ਰਦੀਪ ਕਲੇਰ ਦਾ ਕਹਿਣਾ ਗਾ ਕਿ ਜਦੋਂ ਹਨੀਪ੍ਰੀਤ ਨੇ ਸਾਰਾ ਕੁਝ ਕਿਹਾ ਕਿ ਇਹ ਬਾਬਾ ਜੀ ਜਿਹੜੇ ਸਾਡੇ ਨੇ ਪਿਤਾ ਜੀ, ਆਪਣੇ ਪਿਤਾ ਮੰਨਦੇ ਨੇ ਜਿਹੜੇ ਬਲਾਤਕਾਰੀ ਸਾਧ ਨੂੰ, ਤੇ ਉਦੋਂ ਫਿਰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਸ਼ੁਰੂ ਕੀਤੀਆਂ। ਇਹਨਾਂ ਨੇ ਪੋਸਟਰ ਵੀ ਲਾਏ, ਪੋਸਟਰ ਦੇ ਉੱਤੇ ਜਿਹੜੇ ਇਹਨਾਂ ਨੇ ਇਹੋ ਜਿਹਾ ਗੰਦ ਲਿਖਿਆ ਉਹ ਆਪਾਂ ਮੂੰਹੋਂ ਨਹੀਂ ਬੋਲ ਸਕਦੇ। ਤੇ ਸਾਰਾ ਕੁਝ ਜਿਹੜਾ ਹੈਗਾ ਗਾ ਅਕਾਲੀਆਂ ਦੀ ਸਰਕਾਰ ਰਹੀ, ਤੇ ਉਸ ਤੋਂ ਬਾਅਦ ਫਿਰ ਕਾਂਗਰਸ ਦੀ ਸਰਕਾਰ ਚਲੀ ਗਈ। ਹੁਣ 2.5 ਸਾਲ ਤੋਂ ਉੱਪਰ ਸਰਕਾਰ ਦਾ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਨੂੰ। ਹੁਣ ਜਿਹੜਾ ਪ੍ਰਦੀਪ ਕਲੇਰ ਆ, ਉਸ ਨੂੰ ਜ਼ਮਾਨਤ ਦੇ ਦਿੱਤੀ ਗਈ ਆ ਹਾਈ ਕੋਰਟ ਵੱਲੋਂ। ਪੰਜਾਬ ਸਰਕਾਰ ਇਹ ਕਹਿ ਰਹੀ ਆ ਕਿ ਅਸੀਂ ਇਸ ਨੂੰ ਜਿਹੜਾ ਹੈਗਾ ਗਾ ਸਰਕਾਰੀ ਇੱਕ ਗਵਾਹ ਦੇ ਤੌਰ ਤੇ ਜਿਹੜਾ ਇਹਨੂੰ ਪਾਵਾਂਗੇ, ਮੰਨਿਆ ਜਾਵੇਗਾ, ਤਾਂ ਕਿਉਂਕਿ 164 ਦੇ ਬਿਆਨ ਨੇ ਜਿਹੜੇ ਇਹ ਦਰਜ ਕੀਤੇ ਨੇ। ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਆਪਣੇ ਬਿਆਨਾਂ ਤੇ ਉਹਨਾਂ ਤੇ ਅੜਿਆ ਰਹੇਗਾ ਜਾਂ ਫਿਰ ਜਿਸ ਤਰ੍ਹਾਂ ਇਹ ਕਹਿੰਦਾ ਕਿ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਹਨੀਪ੍ਰੀਤ ਵੱਲੋਂ, ਡੇਰਾ ਜਿਹੜਾ ਹੈਗਾ ਬਲਾਤਕਾਰੀ ਸਾਧ ਵੱਲੋਂ ਅਤੇ ਉਹਦੇ ਹੋਰ ਚੇਲੇ ਚਾਟੜਿਆਂ ਵੱਲੋਂ, ਕਿ ਮੈਨੂੰ ਜਾਨ ਦਾ ਖਤਰਾ ਤੇ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਪਰ ਹੁਣ ਲੱਗਦਾ ਕਿ ਜਿਹੜਾ ਜੇਕਰ ਇਹਦੇ ਬਿਆਨ ਦਰਜ ਕੀਤੇ ਗਏ 164 ਦੇ, ਜੇਕਰ ਆਪਣੇ ਬਿਆਨਾਂ ਤੇ ਇਹ ਸਹੀ ਰਹਿੰਦਾ ਗਾ, ਤਾਂ ਪੰਜਾਬ ਪੁਲਿਸ ਆਉਣ ਵਾਲੇ ਦਿਨਾਂ ਦੇ ਵਿੱਚ ਡੇਰਾ ਸੌਦਾ ਸਾਧ ਨੂੰ ਜਿਹੜਾ ਹੈਗਾ ਗਾ ਉਹ ਸੁਨਿਆਰੀਆ ਜੇਲ੍ਹ ਤੋਂ ਲਿਆ ਕੇ ਆਪਣਾ ਵਾਰੰਟ ਤੇ ਲਿਆ ਕੇ ਉਸ ਨੂੰ ਪੁੱਛਗਿੱਛ ਕਰ ਸਕਦੀ ਆ। ਉਸ ਦਾ ਜੇਕਰ ਆਪਾਂ ਕਹਿ ਦਈਏ ਕਿ ਉਹਦੇ ਪਟਾ ਫੇਰਿਆ ਜਾਵੇ ਤਾਂ ਉਹ ਤੋਤੇ ਵਾਂਗੂ ਬੋਲੂਗਾ। ਇਹਦੇ ਵਿੱਚ ਹਨੀਪ੍ਰੀਤ ਦਾ ਸਭ ਤੋਂ ਵੱਡਾ ਹੱਥ ਆ ਤੇ ਡੇਰਾ ਮੁਖੀ ਦਾ ਹੱਥ ਆ ਤੇ 40 ਦੇ ਕਰੀਬ ਜਿਹੜੇ ਡੇਰੇ ਮੁਖੀ ਦੇ ਨਾਲ ਇਹ ਜੁੜੇ ਹੋਏ ਨੇ ਜਿਹੜੇ ਬੰਦੇ, ਉਹਨਾਂ ਦਾ ਵੱਡਾ ਹੱਥ ਆ ਗੁਰੂ ਗ੍ਰੰਥ ਸਾਹਿਬ ਨੇ ਜਿਹੜੀਆਂ ਇਹਨਾਂ ਨੇ ਬੇਅਦਬੀਆਂ ਕੀਤੀਆਂ, ਕਿਉਂਕਿ ਲਗਾਤਾਰ ਇੱਕ ਬਹੁਤ ਵੱਡਾ ਇਹ ਬਣਿਆ ਹੋਇਆ ਸੀ ਕਿ ਕੌਣ ਜਿਹੜਾ ਇਹ ਪੋਸਟਰ ਲਾ ਗਿਆ ਗਲੀਆਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਨੇ, ਪਾਵਨ ਪੰਨੇ ਨੇ ਜਿਹੜੇ ਉਹ ਖਿਲਾਰੇ ਗਏ, ਰੂੜੀਆਂ ਤੇ ਖਿਲਾਰੇ ਗਏ। ਜਿਹੜਾ ਬਰਗਾੜੀ ਦੇ ਵਿੱਚੋਂ ਜਿਹੜਾ ਜੋ ਕੁਝ ਹੋਇਆ ਤੁਹਾਨੂੰ ਸਾਰਾ ਪਤਾ ਗਾ। ਪਰ ਹੋਏ ਹੁਣ ਇਸ ਨੂੰ ਲੈ ਕੇ ਵੱਡੀ ਅਪਡੇਟ ਇਹ ਆ ਕਿ ਜਿਹੜਾ ਹੁਣ ਗੁਰਮੀਤ ਰਾਮ ਰਹੀਮ ਆ, ਉਸ ਨੂੰ ਪੰਜਾਬ ਪੁਲਿਸ ਕਦੋਂ ਵੀ ਸੁਨਿਆਰੀਆ ਜੇਲ੍ਹ ਦੇ ਵਿੱਚੋਂ ਪੁੱਛਗਿੱਛ ਲਈ ਲਿਆ ਸਕਦੀ ਆ। ਤੇ ਮੈਂ ਕਹਿੰਦਾ ਜੇਕਰ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਇਹ ਚਾਹਵੇ ਕਿ ਅਸੀਂ ਡੇਰਾ ਮੁਖੀ ਨੂੰ ਉੱਥੋਂ ਲਿਆਵੇ, ਤਾਂ ਮੈਂ ਕਹਿਣਾਗਾ ਤੇ ਡੇਰਾ ਮੁਖੀ ਸਾਰਾ ਕੁਝ ਮੰਨ ਜਾਵੇਗਾ, ਹਨੀਪ੍ਰੀਤ ਮੰਨ ਜਾਵੇਗੀ। ਤੇ ਜਿੰਨੇ ਵੀ ਇਹਦੇ ਜਿਹੜੇ 40 ਦਾ ਇਹ ਦੱਸਦਾ, ਕਰੀਬ ਜਿਹੜੇ 40 ਦੇ ਕਰੀਬ ਬੰਦਿਆਂ ਦੇ ਵਿੱਚ ਇਹ ਗੱਲਬਾਤ ਹੋਈ ਆ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰੋ, ਇਹਨਾਂ ਨੇ ਕੀਤੀਆਂ ਵੀ ਆ। ਤੇ ਜਿਹੜੇ ਭਗੌੜੇ ਵੀ ਰਹੇ ਨੇ, ਇਹ ਵੀ ਆਪ ਬਹੁਤ ਟਾਈਮ ਤੋਂ ਭਗੌੜਾ ਰਿਹਾ ਸੀ। ਤੇ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ ਜਦੋਂ ਅਯੋਧਿਆ ਦਾ ਮੰਦਿਰ ਬਣਿਆ, ਉੱਥੇ ਦੀਆਂ ਤਸਵੀਰਾਂ ਵਾਇਰਲ ਹੋਈਆਂ, ਤਾਂ ਉਸ ਤੋਂ ਲੈ ਕੇ ਫਿਰ ਇਹਨੂੰ ਪੰਜਾਬ ਪੁਲਿਸ ਨੇ ਜਿਹੜਾ ਗ੍ਰਿਫਤਾਰ ਕੀਤਾ ਸੀ। ਇਸ ਨੇ ਜਿਹੜਾ ਸਾਰਾ ਕਬੂਲਨਾਮਾ ਆਪਣੇ ਕਬੂਲ ਕਰ ਲਿਆ ਕਿ ਜਿਹੜਾ ਜਿੰਨਾ ਵੀ ਕੁਝ ਕਰਾਇਆ ਗਾ ਉਹ ਸਾਰਾ ਗਾ ਡੇਰਾ ਮੁਖੀ ਤੇ ਹਨੀਪ੍ਰੀਤ ਤੇ 40 ਜਿਹੜੇ 80 ਕਹਿੰਦਾ ਬੰਦੇ ਸੀ ਉਹਦੇ ਵਿੱਚ ਉਹ ਦੱਸਦਾ ਕਿ ਇਹਨਾਂ ਸਾਰਿਆਂ ਨੇ ਇੱਕ ਪਲੈਨਿੰਗ ਦੇ ਤਹਿਤ ਸਾਰਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਸਿਲਸਿਲਾ ਜਿਹੜਾ ਉਹ ਜਾਰੀ ਰੱਖਿਆ। ਹੁਣ ਇੱਥੇ ਵਰਣਨਯੋਗ ਇਹ ਵੀ ਆ ਕਿ ਇੱਕ ਮੌੜ ਬੰਬ ਧਮਾਕਾ ਹੋਇਆ ਸੀ, ਜਿਸ ਦੇ ਵਿੱਚ 9 ਜਣੇ ਫੱਟੜ ਹੋਏ ਸੀ, ਜਿਨ੍ਹਾਂ ਵਿੱਚੋਂ ਕੁਝ ਦੀ ਮੌਤ ਹੋ ਚੁੱਕੀ ਆ, ਕੁਝ ਅਜੇ ਵੀ ਜਿਹੜਾ ਹਜੇ ਆਪਣੀ ਮੌਤ ਦੇ ਨਾਲ, ਜ਼ਿੰਦਗੀ ਤੇ ਮੌਤ ਦੇ ਨਾਲ ਜੂਝ ਰਹੇ ਨੇ। ਉਹ ਜਿਹੜੀ ਕਾਰ ਆ ਉਹ ਵੀ ਸਾਰੀ ਜਿਹੜੀ ਡੇਰਾ ਸਰਸਾ ਦੇ ਵਿੱਚ ਤਿਆਰ ਹੋ ਕੇ ਆਈ ਸੀ। ਇਹ ਬੰਬ ਕਿੱਥੋਂ ਆਇਆ, ਕਿਹਨੇ ਲਿਆਂਦਾ, ਸਾਰਾ ਇੱਕ ਵੱਡਾ ਜਿਹੜਾ ਚਿੰਤਾ ਦਾ ਵਿਸ਼ਾ ਹੈ। ਬੇਸ਼ੱਕ ਆਮ ਆਦਮੀ ਪਾਰਟੀ ਦਾ ਵਿਜੇ ਕੁਮਾਰ ਪ੍ਰਤਾਪ ਵੱਲੋਂ ਜਿਹੜੀ ਇਹਦੀ ਇਨਕੁਆਇਰੀ ਕੀਤੀ ਗਈ ਸੀ, ਬੇਸ਼ੱਕ ਉਹ ਅੱਜ ਵੀ ਦੁਹਾਈਆਂ ਦੇ ਰਿਹਾ ਹੈਗਾ ਕਿ ਜਿਹੜਾ ਸਾਰਾ ਹੱਥ ਕਿਹਦਾ ਹੱਥ ਆ, ਕਿਹਨੇ ਕਰਵਾਈ ਆ, ਕਿਹਨੇ ਬਰਗਾੜੀ ਮੋਰਚਾ ਦੇ ਉੱਤੇ ਗੋਲੀ ਚਲਾਈ ਆ, ਸਾਰਾ ਜਿਹੜੇ ਉਹਦੇ ਨੇ। ਜੇਕਰ ਆਪਾਂ ਵਿਜੇ ਕੁਮਾਰ ਵਿਜੇ ਪ੍ਰਤਾਪ ਦੀ ਮੰਨ ਲਈਏ ਤਾਂ ਉਹਨਾਂ ਨੇ ਪਹਿਲੇ ਇਹ ਜਿਹੜਾ ਚਾਨਣਾ ਸੀ ਸਰਕਾਰ ਨੂੰ ਦੱਸ ਦਿੱਤਾ ਸੀ, ਪਰ ਹਲੇ ਤੱਕ ਜਿਹੜੀ ਸਰਕਾਰਾਂ ਨੇ ਇਹ ਗੋਂਗਲੂਆਂ ਤੋਂ ਜਿਵੇਂ ਕਹਿ ਦਈਏ ਮਿੱਟੀ ਝਾੜ ਰਹੀਆਂ ਨੇ, ਇਹ ਅੱਗੇ ਮੁੱਦਾ ਲਮਕਾ ਰਹੀਆਂ ਨੇ। ਮੈਂ ਇੱਕ ਇੱਥੇ ਗੱਲ ਦੱਸ ਦੇਣਾ ਚਾਹੁੰਦਾ, ਜੇਕਰ ਆਮ ਆਦਮੀ ਪਾਰਟੀ ਸਰਕਾਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਫਾਂਸੀ ਤੇ ਨਹੀਂ ਟੰਗਦੀ, ਜਾਂ ਜੇ ਆਪਾਂ ਕਹਿ ਲਈਏ ਕਿ ਸਰਸਾ ਜਿਹੜਾ ਡੇਰਾ ਹੈਗਾ ਸੁਨਹਿਰੀਆ ਜੇਲ੍ਹ ਦੇ ਵਿੱਚ ਬਲਾਤਕਾਰੀ ਸਾਧ ਬੈਠਾ ਗਾ, ਉਹਨੂੰ ਵਾਰੰਟਾਂ ਤੇ ਨਹੀਂ ਲਿਆਉਂਦੀ, ਉਦੋਂ ਪੁੱਛਗਿੱਛ ਉਹ 'ਤੇ ਪਟਾ ਨਹੀਂ ਫੇਰਦੀ, ਓਨਾ ਤੱਕ ਸਿੱਖ ਕੌਮ ਦੇ ਹਿਰਦੇ ਨੇ ਜਿਹੜੇ ਵਲੂੰਧਰੇ ਗਏ ਨੇ। ਸਿੱਖ ਕੌਮ ਦਾ ਜਿਹੜਾ ਇੱਕ ਅਸੀਂ ਆਪਣਾ ਜਾਗਦਾ ਗੁਰੂ ਮੰਨਦੇ ਹਾਂ, ਜਾਗਦੀ ਜੋਤ ਆ ਗੁਰੂ ਗ੍ਰੰਥ ਸਾਹਿਬ ਦੀ, ਸਾਰੇ ਧਰਮਾਂ ਦੇ ਲਈ ਸਾਂਝਾ ਉਪਦੇਸ਼ ਆ ਉਹਨਾਂ ਉਹਦੇ ਵਿੱਚ। ਜੇਕਰ ਪੰਜਾਬ ਸਰਕਾਰ, ਜਿਵੇਂ ਕਿ ਆਮ ਆਦਮੀ ਪਾਰਟੀ ਸਰਕਾਰ ਭਗਵੰਤ ਮਾਨ ਜੇਕਰ ਇਹਦੇ ਵਿੱਚ ਸਫਲ ਹੁੰਦਾ ਗਾ, ਸਿੱਖਾਂ ਨੂੰ ਨਿਆਂ ਦਿਵਾਉਣ ਦੇ ਵਿੱਚ ਜੇਕਰ ਇਹ ਭਗਵੰਤ ਮਾਨ ਸ਼ਾਮਲ ਹੁੰਦਾ ਗਾ, ਤਾਂ ਇਹ ਬਹੁਤ ਵੱਡੀ ਇਹਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿੱਤ ਵੀ ਹੋਵੇਗੀ। ਤਾਂ ਸਿੱਖ ਕੌਮ ਦੇ ਜਿਹੜੇ ਹਿਰਦੇ ਵਲੂੰਧਰੇ ਗਏ ਨੇ ਉਹਨਾਂ ਦੇ ਉੱਤੇ ਕਿਤੇ ਨਾ ਕਿਤੇ ਮਲਮ ਜ਼ਰੂਰ ਲੱਗੇਗੀ। ਪਰ ਵਿਸ਼ਾ ਵੱਡਾ ਗਾ ਤੇ ਜੇਕਰ ਸਰਕਾਰ ਚਾਹਵੇ ਤਾਂ ਇਹਨਾਂ ਨੂੰ 10 ਮਿੰਟਾਂ ਦੇ ਵਿੱਚ ਹੱਲ ਕਰ ਸਕਦੀ ਆ, ਕਿਉਂਕਿ ਇਹ ਬਹੁਤ ਜਿਹੜਾ ਸਿੱਖ ਧਰਮਾਂ ਦੇ ਜਿਹੜੇ ਭਾਵਨਾ ਦੇ ਨਾਲ ਜਿਹੜਾ ਮੁੱਦਾ ਜੁੜਿਆ ਹੋਇਆ ਗਾ। ਗੁਰੂ ਗ੍ਰੰਥ ਸਾਹਿਬ ਦੀ ਇਸ ਤਰ੍ਹਾਂ ਬੇਅਦਬੀ ਕਰਨੀ ਤੇ ਜਿਹੜੇ ਹੁਣ ਵੀ ਬੇਅਦਬੀ ਹੋ ਰਹੀ ਆ, ਉਸ ਦੇ ਪਿੱਛੇ ਵੀ ਜਿਹੜਾ ਹੋ ਸਕਦਾ ਕਿ ਪ੍ਰੇਮੀਆਂ ਦਾ ਵੱਡਾ ਹੱਥ ਆ, ਕਿਉਂਕਿ ਉਹਨਾਂ ਨੇ ਹੋ ਸਕਦਾ ਜਿਹੜੇ ਹੁਣ ਭਗੌੜੇ ਨੇ, ਹੋ ਸਕਦਾ ਕਿ ਉਹੀ ਜਿਹੜੇ ਬੇਅਦਬੀਆਂ ਕਰਾਈ ਜਾਂਦੇ ਹੋਣ, ਜਾਂ ਹਨੀਪ੍ਰੀਤ ਜਾਂ ਹੋਰ ਜਿਹੜੀ ਇੱਕ ਡਾਕਟਰ ਹਿੰਸਾ ਜਿਹੜਾ ਅਦਿੱਤਿਆ ਹਿੰਸਾ ਸੀ ਜਿਹੜਾ ਉਹ ਭੱਜਿਆ ਫਰਾਰ ਹੋਇਆ, ਕਈ ਜਣੇ ਅਜੇ ਵੀ ਫਰਾਰ ਨੇ। ਪਰ ਜੇਕਰ ਸਾਰੀ ਗੱਲ ਨੂੰ ਆਪਾਂ ਘੋਖੀਏ ਤਾਂ ਜੇਕਰ ਪ੍ਰਦੀਪ ਕਲੇਰ ਆ ਜਿਹੜਾ, ਜਿਹਨੂੰ ਜ਼ਮਾਨਤ ਦੇ ਦਿੱਤੀ ਆ, ਜਿਹੜਾ ਮੁੱਖ ਦੋਸ਼ੀ ਸੀ, ਜਿਹੜਾ ਇੱਕ ਤਾਂ ਬਿੱਟੂ ਸੀ, ਜਿਹੜਾ ਬਿੱਟੂ ਬਿੱਟੂ ਨਾਂ ਦਾ ਸੀ ਜਿਹੜਾ, ਉਹਦੀ ਤਾਂ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਹੀ ਹੱਤਿਆ ਕਰ ਦਿੱਤੀ ਸੀ। ਇੱਕ ਹੋਰ ਦੀ ਜਿਹੜਾ ਜੇਲ੍ਹ ਦੇ ਵਿੱਚ ਉਹਦੀ ਵੀ ਜਿਹੜੇ ਜੇਲ੍ਹ ਤੋਂ ਬਾਹਰ ਆਇਆ ਸੀ, ਉਹ ਗਨਮੈਨ ਵੀ ਦਿੱਤੇ ਹੋਏ ਸੀ ਸਰਕਾਰ ਨੇ, ਉਸ ਨੂੰ ਵੀ ਜਿਹੜਾ ਦੋ ਨੌਜਵਾਨਾਂ ਨੇ ਜਿਹੜੀ ਗੋਲੀ ਮਾਰ ਕੇ ਉਸ ਨੂੰ ਵੀ ਮਾਰ ਦਿੱਤਾ ਸੀ। ਪਰ ਹੁਣ ਜੇਕਰ ਗੱਲ ਕਰੀਏ ਆਪਾਂ 40 ਦੇ ਵਿੱਚੋਂ 38 ਜਣੇ ਤਾਂ ਅਜੇ ਜਿਉਂਦੇ ਨੇ, ਤੇ ਗੁਰਮੀਤ ਰਾਮ ਰਹੀਮ ਬਲਾਤਕਾਰੀ ਤੇ ਹਨੀਪ੍ਰੀਤ, ਇਹ ਸਾਰਾ ਕਰਤਾ ਧਰਤਾ ਜਿੰਨਾ ਵੀ ਇਹਨਾਂ ਨੇ ਕਰਾਇਆ ਗਾ, ਕਿੱਥੋਂ ਕਰਾਇਆ, ਕੀ ਸਾਜ਼ਿਸ਼ ਘੜੀ ਆ, ਸਾਰਾ ਕੁਝ ਜਿਹੜਾ ਗਾ ਇਹ ਸਰਕਾਰ ਸਾਹਮਣੇ ਲਿਆ ਸਕਦੇ ਆ ਸਿੱਖਾਂ ਦੇ। ਤੇ ਇਹ ਦੇਖਣਾ ਹੋਵੇਗਾ ਆਉਣ ਵਾਲੇ ਟਾਈਮ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬੇਸ਼ੱਕ 2.5 ਸਾਲ ਤੋਂ 26 ਮਹੀਨੇ ਹੋ ਗਏ, ਜੇਕਰ ਇਹ ਸਰਕਾਰ ਸਿੱਖਾਂ ਨੂੰ ਨਿਆਂ ਦਿਵਾਉਣ ਦੇ ਹੱਕ ਦੇ ਵਿੱਚ ਰਹਿੰਦੀ ਆ ਤਾਂ ਹੋ ਸਕਦਾ ਕਿ ਆਉਣ ਵਾਲੀਆਂ ਲੋਕ ਸਭਾ ਦੀਆਂ ਜਿਹੜੀਆਂ ਨੇ ਵੋਟਾਂ ਨੇ ਉਹ ਵੀ ਇਹ ਲੈ ਸਕਦੀ ਨੇ, ਨਹੀਂ ਤਾਂ ਇੱਕ ਵੱਡਾ ਮੁੱਦਾ ਇਹ ਬਣ ਕੇ ਰਹਿ ਸਕਦਾ। ਵੀਡੀਓ ਕਿਸ ਤਰ੍ਹਾਂ ਲੱਗੀ, ਕਿਸ ਤਰ੍ਹਾਂ ਜਿਹੜਾ ਕਿ ਸੌਦਾ ਸਾਧ ਨੂੰ ਬਲਾਤਕਾਰੀ ਨੂੰ ਜਿਹੜਾ ਲਿਆਉਣਾ ਚਾਹੀਦਾ ਗਾ, ਪੁੱਛਗਿੱਛ ਕਰਨੀ ਚਾਹੀਦੀ, ਉਹ 'ਤੇ ਪਟਾ ਫੇਰਨਾ ਚਾਹੀਦਾ, ਹਨੀਪ੍ਰੀਤ ਨੂੰ ਲਿਆਉਣਾ ਚਾਹੀਦਾ। ਸਾਰੇ ਗੱਲਾਂ ਨੂੰ ਲੈ ਕੇ ਤੁਸੀਂ ਕਮੈਂਟ ਜ਼ਰੂਰ ਕਰਨੇ ਨੇ ਕਿ ਇਹਨਾਂ ਜਿਹੜਾ ਪਾਪੀਆਂ ਨੇ ਐਡਾ ਜ਼ੁਲਮ ਕੀਤਾ ਸਿੱਖ ਕੌਮ ਦੇ ਉੱਤੇ, ਤੇ ਇਹਨਾਂ ਨੂੰ ਤਾਂ ਇਸ ਦੇਸ਼ ਦੇ ਵਿੱਚ ਰਹਿਣ ਦੇ ਜਿਹੜਾ ਆਪਾਂ ਕਹਿ ਦਈਏ ਵੀ ਯੋਗ ਵੀ ਹੈ ਨਹੀਂ। ਤਾਂ ਤੁਸੀਂ ਜ਼ਰੂਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।